ਸਤਿ ਸ੍ਰੀ ਅਕਾਲ ਮੇਰੇ ਸਾਰੇ ਕਿਸਾਨ ਵੀਰਾਂ ਨੂੰ। ਤੇ ਅੱਜ ਆਪਾਂ ਤੁਹਾਡੇ ਲਈ ਟੌਪ ਦੇ ਨਗੀਨੇ ਲੈ ਕੇ ਆਏ ਹਾਂ HF ਦੇ। ਤੇ ਅੱਜ ਆਪਾਂ ਖੜ੍ਹੇ ਹਾਂ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਦੇ ਵਿੱਚ, ਜਿੱਥੇ ਕਿ ਬਾਈ ਹੁਣਾਂ ਕੋਲੇ HF ਦੀਆਂ 8 ਵੱਛੀਆਂ ਵਿਕਾਊ ਹੈ। ਤੁਸੀਂ ਕੱਲੀ ਕੱਲੀ ਵੱਛੀ ਦੇਖ ਸਕਦੇ ਹੋ, ਪੂਰੀ ਚੰਗੀ ਹੈ, ਫੇਸ ਕੁਆਲਿਟੀ ਦੀ ਪੂਰੀ ਚੰਗੀ ਹੈ ਤੇ ਕੱਦ ਕਾਠ ਦੀਆਂ ਮਿੱਤਰੋ ਪੂਰੀਆਂ ਚੰਗੀਆਂ, ਤੇ ਥਣ ਸਾਰਿਆਂ ਦੇ ਇੱਕੋ ਜਿਹੇ ਨਿਖੜਵੇਂ ਨਿਖੜਵੇਂ, ਪੂਰੇ ਚੰਗੇ ਹੈ, ਪਿਓਰ HF ਦੀਆਂ ਵੱਛੀਆਂ ਗੀਆਂ। ਜੇ ਉਮਰ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਇਹਨਾਂ ਦੀ ਉਮਰ 8 ਮਹੀਨਿਆਂ ਤੋਂ ਲੈ ਕੇ 14 ਮਹੀਨਿਆਂ ਤੱਕ ਹੈ। ਤੇ ਬਾਈ ਹੁਣਾਂ ਦਾ ਰੇਟ ਵੀ ਮਿੱਤਰੋ ਬਹੁਤ ਵਾਜਬ ਹੈ। ਬਾਈ ਹੁਣੀ ਕਹਿੰਦੇ ਰੇਟ ਆਪਾਂ ਫੋਨ 'ਤੇ ਕਰ ਲਾਂਗੇ। ਤੇ ਜਿਹੜੇ ਮੇਰੇ ਵੀਰ ਨੇ ਲੈਣੀਆਂ ਹੋਈਆਂ ਤਾਂ ਦਿੱਤੇ ਹੋਏ ਸਕਰੀਨ 'ਤੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਤੇ ਬਾਈ ਹੁਣੀ ਦੁੱਧ ਵਾਲੇ ਪਸ਼ੂ ਵੀ ਲਿਆਉਂਦੇ ਆ, ਗਾਈਆਂ, ਮੈਸਾਂ, ਬਹੁਤ ਚੰਗੇ ਪਸ਼ੂ ਲਿਆਉਂਦੇ ਆ ਬਾਈ ਹੁਣੀ। ਤੇ ਬਾਈ ਨਾਲ ਹੁਣਾਂ ਨਾਲ ਕਰ ਲਿਓ ਸੰਪਰਕ। ਤੇ ਇੱਕ ਗੱਲ ਹੋਰ ਮਿੱਤਰੋ, ਤੁਹਾਨੂੰ ਹੁਣ ਕੋਈ 5-7 ਹਜ਼ਾਰ ਦੇਣ ਦੀ ਲੋੜ ਨਹੀਂ ਐਡ ਲਵਾਉਣ ਲਈ, ਆਪਾਂ ਫ੍ਰੀ ਐਡ ਲਾਉਣੀ ਆ। ਕਿਸੇ ਵੀ ਵੀਰ ਨੇ ਕੋਈ ਐਡ ਲਵਾਉਣੀ ਹੋਵੇ ਤਾਂ ਆਪਣਾ ਨੰਬਰ ਹੈਗਾ 87280 91870 ਤੇ ਕਰ ਲਓ ਫੋਨ। ਕਿਤੇ ਜਾਣ ਦੀ ਲੋੜ ਨਹੀਂ, ਕੋਈ 5-7 ਹਜ਼ਾਰ ਦੇਣ ਦੀ ਲੋੜ ਨਹੀਂ, ਫ੍ਰੀ ਐਡ ਲਾਵਾਂਗੇ ਆਪਾਂ। ਆਪਣੇ ਪੇਜ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਜੀ। ਧੰਨਵਾਦ।